ਬਲਾਕ ਗਰੋਟਾ ਦੇ ਪਿੰਡ ਚੋਹਾਣਾ ਹੈਬੋ ਅਤੇ ਸੱਦੋਵਾਲ ਪਿੰਡਾਂ ਦੀਆਂ ਪੰਚਾਇਤਾਂ ਕਾਂਗਰਸ ਅਤੇ ਭਾਜਪਾ ਛੱਡ ਕੇ ਆਪ ਵਿੱਚ ਸ਼ਾਮਲ ਹੋਈਆਂ ਕੈਬਨਟ ਮੰਤਰੀ ਲਾਲਚੰਦ ਪਟਾਰੂ ਛੱਕ ਵੱਲੋਂ ਇਹਨਾਂ ਪੰਚਾਇਤਾਂ ਦਾ ਆਪ ਵਿੱਚ ਸ਼ਾਮਲ ਹੋਣ ਤੇ ਨਿੱਘਾ ਸਵਾਗਤ ਕੀਤਾ ਉਹਨਾਂ ਕਿਹਾ ਕਿ ਪਿੰਡਾਂ ਦੇ ਵਿਕਾਸ ਲਈ ਫੰਡਾਂ ਦੀ ਕੋਈ ਕਮੀ ਨਹੀਂ ਆਨ ਦਿੱਤੀ ਜਾਵੇਗੀ ਅ ਅੱਜ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਦੇ ਵਿੱਚ ਅ ਵਿਚ ਰਿਹਾ ਸੋ ਮੈਨੂੰ ਖੁਸ਼ੀ ਆ ਕਿ ਮੇਰੇ ਦੋ ਬੜੇ ਪਿਆਰੇ ਪਿੰਡ ਪਿੰਡ ਸੈਦਵਾਲ ਤੇ ਪਿੰਡ ਹੈਬੋ ਜਿਹੜੇ ਨਵੇਂ ਸਰਪੰਚ ਸੇਵਾਾਂ ਤੇ ਨਵੀਆਂ ਪਛਾਤਾਂ ਤੇ ਬਣੀਆਂ ਨੇ ਉਹਨਾਂ ਨੇ ਅੱਜ ਆਮ ਆਨਕ ਪਾਰਟੀ ਨੂੰ ਜੁਆਇਨ ਕੀਤਾ ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦਾ ਜੀ ਆਇਆਂ ਔਰ ਇਹਨਾਂ ਦੇ ਸਪੋਰਟਰਾਂ ਨੂੰ ਵੀ ਜੀ ਆਇਆਂ ਜਿਨ੍ਹਾਂ ਨੇ ਇਹਨਾਂ ਨੂੰ ਪੰਚਾਇਤ ਤੇ ਜ਼ਿੰਮੇਵਾਰੀ ਦੇ ਕੇ ਇਹ ਪਿੰਡ ਦੇ ਵਿਕਾਸ ਕਾਰਜ ਕਰਨ ਦੇ ਲਈ ਚੁਣਿਆ ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੱਮਾਨ ਦੀ ਸਰਕਾਰ ਪਿੰਡਾਂ ਦੀ ਡਿਵੈਲਪਮੈਂਟ ਲਈ ਪਿੰਡਾਂ ਦੇ ਵਿਕਾਸ ਲਈ ਜਿਹੜੀ ਜਿਹੜੀ ਵੀ ਕੋਈ ਕਿਸੇ ਦੀ ਡਿਮਾਂਡ ਆ ਉੱਤੇ ਪੈਸੇ ਦਿੱਤੇ ਜਾ ਰਹੇ ਆ ਸੋ ਮੈਂ ਅੱਜ ਥੋੜੇ ਦਿਨ ਪਹਿਲਾਂ ਹੀ ਲਗਭਗ 3.5 ਕਰੋੜ ਰੁਪਈਆ ਪਿੰਡਾਂ ਦੇ ਵਿਕਾਸ ਕਾਰਜਾਂ ਨੇ ਦਿੱਤੇ ਆ ਜੋ ਜੋ ਵੀ ਪੰਚਾਇਤਾਂ ਦੀ ਡਿਮਾਂਡਾਂ ਰੱਖੀ ਤੇ ਸਫੜ ਦੀ ਸਫਾਈ ਦਾ ਸਵਾਲ ਆ ਜਿਹਦੇ ਗੰਦੇ ਪਾਣੀ ਦੇ ਨਿਕਾਸ ਦਾ ਸਵਾਲ ਆ ਜਿਹਦੇ ਜੰਜ ਘਰ ਦਾ ਸਵਾਲ ਆ ਜਿਹਦੇ ਸਕੂਲ ਦਾ ਸਵਾਲ ਆ ਸੋ ਹਰ ਤਰ੍ਹਾਂ ਦੀ ਮਦ ਪੰਚਾਇਤਨ ਕੀਤੀ ਜਾਊਗੀ ਕੋਈ ਘਾਟ ਨਹੀਂ ਪੈਸੇ ਦੀ ਔਰ ਮੈਨੂੰ ਬਸ ਇਹ ਕਹਿਣ ਦੇ ਲਈ ਅੱਜ ਮੈਂ ਸਮਝਦਾ ਵੀ ਕੁ ਸੰਤੋਸ਼ ਆ ਕਿ ਜਿਹੜਾ ਪੱਖ ਪਾਸ ਤੋਂ ਪਿੰਡਾਂ ਦੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ ਕਿਸੇ ਵੀ ਪੰਚਾਇਤ ਨੂੰ ਸਰਪੰਚ ਨੂੰ ਇਹ ਕਹਿ ਕੇ ਨਹੀਂ ਡੱਕਿਆ ਜਾ ਰਿਹਾ ਉਹਦਾ ਡਿਵੈਲਪਮੈਂਟ ਦਾ ਕੰਮ ਵੀ ਉਹ ਕੋਈ ਖਾਸ ਪਾਰਟੀ ਦਾ ਬੰਦਾ ਨਹੀਂ ਸੋ ਮੈਂ ਸਾਬਰੂਏ ਬੇਨਤੀ ਕਰਾਂਗਾ ਕਿ ਅਸੀਂ ਤੁਹਾਡੇ ਚੋਂ ਗਏ ਆ ਤੁਹਾਡੇ ਵਰਗੇ ਆ ਔਰ ਡਟ ਕੇ ਪਿੰਡਾਂ ਦਾ ਕੰਮ ਕਰੋ ਹਰ ਘੜੀ ਹਰ ਪਲ ਅਸੀਂ ਆਪਣੀਆਂ ਪੰਚਾਇਤਾਂ ਨਾਲ ਆਪਣੇ ਲੋਕਾਂ ਨਾਲ ਖੜੇ ਆ ਸੋ ਜਿਹੜੀਆਂ ਵੀ ਪੰਚਾਇਤਾਂ ਨੇ ਜੋਇਨ ਕੀਤਾ ਪਿੰਡ ਸੈਦੋਵਾਲ ਔਰ ਪਿੰਡ ਹੈਪੋ ਤੋਂ ਸਾਰੇ ਆਮ ਆਦਮੀ ਪਾਰਟੀ ਦੇ ਸਾਥੀਆਂ ਦੇ ਨਾਲ ਇੱਥੇ ਹਾਜ਼ਰ ਨੇ ਸੋ ਸਭ ਨੂੰ ਬਹੁਤ-ਬਹੁਤ ਮੁਬਾਰਕਾ ਜੀ ਆਇਆਂ ਔਰ ਅਸੀਂ ਜੁਆਇਨਿੰਗ ਤੋਂ ਬਾਅਦ ਕਮਾਂ ਦੇ ਰਹੀ ਨਾ ਦਾ ਵਿਸ਼ਵਾਸ ਜਿੱਤਾਂਗੇ ਦਿਲੋਂ ਸਤਿ ਸ੍ਰੀ ਅਕਾਲ ਦਾ ਧੰਨਵਾਦ